ਅਗਰ ਤੁਹਾਡੇ ਤੋਂ ਕੋਈ ਗਲਤੀ ਹੋ ਜਾਂਦੀ ਹੈ ਅਤੇ ਉਹ ਸੋਸ਼ਲ ਮੀਡੀਆ ਦੇ ਧੱਕੇ ਚੜ੍ਹ ਜਾਂਦੀ ਹੈ, ਤਾਂ ਤੁਹਾਨੂੰ ਬਹੁਤ ਜ਼ਿਆਦਾ ਲਾਹਨਤਾਂ ਪੈਣਗੀਆਂ। ਇਹਦੀ ਇੱਕ ਐਗਜ਼ਾਮਪਲ ਆਪਾਂ ਹੁਣੇ-ਹੁਣੇ ਕੱਲ੍ਹ ਪਰਸੋਂ ਹੀ ਦੇਖ ਚੁੱਕੇ ਹਾਂ, ਕਿਸ ਤਰ੍ਹਾਂ ਇੱਕ ਬੰਦੇ ਨੇ ਆਂਡਿਆਂ ਦੀ ਰੇਹੜੀ ਤੋਂ ਆਂਡੇ ਲਏ ਤੇ ਉਸ ਨੂੰ ਪੇਮੈਂਟ ਦੇਣ ਦੀ ਜਗ੍ਹਾ ਬਿਨਾਂ ਪੇਮੈਂਟ ਕੀਤੇ ਚਲਾ ਗਿਆ। ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਉਸ ਬੰਦੇ ਦੀ ਵੀਡੀਓ ਵਾਇਰਲ ਹੋ ਗਈ, ਸੀਸੀਟੀਵੀ ਕੈਮਰੇ ਦੇ ਵਿੱਚ ਆ ਗਿਆ। ਐਚਡੀ ਸੀਸੀਟੀਵੀ ਕੈਮਰੇ ਦੇ ਵਿੱਚ ਆਉਣ ਤੋਂ ਬਾਅਦ ਉਹ ਬੰਦਾ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ। ਵਾਇਰਲ ਹੋਣ ਤੋਂ ਬਾਅਦ ਉਹ ਬੰਦੇ ਨੂੰ ਜੋ ਵੀ ਉਸ ਬੰਦੇ ਦੀ ਵੀਡੀਓ ਦੇਖਦਾ ਤਾਂ ਉਸ ਨੂੰ ਬਹੁਤ ਜ਼ਿਆਦਾ ਲਾਹਨਤਾਂ ਕਰ ਰਿਹਾ, ਕਮੈਂਟਾਂ ਦੇ ਵਿੱਚ ਉਸ ਨੂੰ ਬਹੁਤ ਜ਼ਿਆਦਾ ਗਾਲਾਂ ਕੱਢ ਰਿਹਾ। ਤਾਂ ਆਪਾਂ ਦੇਖਾਂਗੇ ਉਹ ਵੀਡੀਓ ਜਿਸ ਵਿੱਚ ਉਸਨੇ ਉਹ ਗਲਤੀ ਕੀਤੀ ਅਤੇ ਉਸ ਤੋਂ ਬਾਅਦ ਇੱਕ ਵੀਡੀਓ ਹੋਰ ਆਈ ਹੈ ਜਿਸ ਵਿੱਚ ਉਸ ਬੰਦੇ ਨੇ ਆਪਣੀ ਗਲਤੀ ਮੰਨੀ ਅਤੇ ਵਾਪਸ ਉਸ ਬੰਦੇ ਤੋਂ ਜਿੱਥੋਂ ਉਹ ਆਂਡੇ ਲੈ ਕੇ ਗਿਆ ਸੀ ਉਸ ਤੋਂ ਉਸਨੇ ਮਾਫੀ ਮੰਗ ਲਈ ਅਤੇ ਉਸ ਨੂੰ ਜੋ ਵੀ ਉਸਦਾ ਬਣਦਾ ਬਣਦੇ ਪੈਸੇ ਵੀ ਸੀ, ਪੈਸੇ ਵੀ ਦੇ ਦਿੱਤੇ ਗਏ। ਪਰ ਕੀ ਉਸਦੇ ਗਲਤੀ ਮੰਨਣ ਤੋਂ ਬਾਅਦ ਸੋਸ਼ਲ ਮੀਡੀਆ ਦੇਖਣ ਵਾਲੇ ਲੋਕਾਂ ਦੇ ਵਿੱਚ ਯਕੀਨ ਹੋ ਗਿਆ, ਸੋਸ਼ਲ ਮੀਡੀਆ ਵਾਲੇ ਲੋਕਾਂ ਨੂੰ ਯਕੀਨ ਹੋ ਗਿਆ ਕਿ ਉਸ ਬੰਦੇ ਤੋਂ ਗਲਤੀ ਹੋਈ ਸੀ ਜਾਂ ਉਸਨੇ ਉਹ ਗਲਤੀ ਜਾਣਬੁੱਝ ਕੇ ਕੀਤੀ ਸੀ? ਆਪਾਂ ਦੇਖਦੇ ਹਾਂ ਵੀਡੀਓ, ਫੇਰ ਦਿਓ ਤੁਸੀਂ ਆਪਣਾ ਓਪੀਨੀਅਨ ਕਿ ਤੁਹਾਨੂੰ ਇਹ ਸਭ ਕਿਸ ਤਰ੍ਹਾਂ ਦਾ ਲੱਗਦਾ ਤੇ ਤੁਹਾਡੇ ਵਿਚਾਰ ਇਸ ਵੀਡੀਓ ਬਾਰੇ, ਇਸ ਬੰਦੇ ਬਾਰੇ ਕੀ ਨੇ। ਵੀਡੀਓ ਦੇਖਦੇ ਹਾਂ, ਦੇਖਿਓ ਜੀ ਧਿਆਨ ਨਾਲ।
ਫਿਰ ਕਹਿੰਦਾ ਤਿੰਨ ਤੇ ਛੇ ਛੇ ਕਰਦੇ ਫਿਰ ਯਾਰ। ਹੋਰ ਆਹ ਤਾਂ ਫੜਾ ਦੇ ਲੈ। ਆ ਟਿਕ ਜਾਣਗੇ ਪੈਰਾਂ 'ਚ, ਪੈਰਾਂ ਟਿਕ ਜਾਣਗੇ।
ਪਹਿਲਾਂ ਤਿੰਨ ਟਰੇਆਂ ਦਾ ਆਰਡਰ ਦੇ ਦਿੰਦੇ ਆ, ਫਿਰ ਕਹਿ ਦਿੰਦਾ ਛੇ ਟਰੇਆਂ, ਤਿੰਨ ਪਹਿਲਾਂ ਕਰਾ ਦਿੰਦੇ ਆ, ਤਿੰਨ ਬਾਅਦ ਚ ਕਰਾ ਦਿੰਦੇ ਆ।
ਆਹ ਤਾਂ ਫੜਾ ਦੇ ਲੈ। ਆ ਟਿਕ ਜਾਣਗੇ ਪੈਰਾਂ 'ਚ, ਪੈਰਾਂ ਟਿਕ ਜਾਣਗੇ। ਛੇ ਕਰਾ ਲਈਏ, ਪੰਜ ਕਰਾਉਣੀ ਹੈ।
ਕਿੰਨੇ ਦੀ ਹੈ?
ਸਾਢੇ ਤਿੰਨ ਸੌ ਦੀ।
ਮੰਤਰੀ ਸਾਹਿਬ ਨੂੰ ਪੁੱਛ ਲਾਂ।
ਛੇ ਕਰਾ ਲਾ, ਵਧੀਆ। ਚੱਲ ਠੀਕ ਹੈ, ਪੀਲੇ ਨਾ ਪਾਵੀਂ।
ਬਹੁਤ ਲਾਹਨਤਾਂ ਪੈ ਰਹੀਆਂ ਵੀਰ ਨੂੰ, ਕੋਈ ਆਂਡਾ ਤਰੀ, ਕੋਈ ਆਂਡਾ ਭੁਰਜੀ, ਕੋਈ ਦੇਸੀ ਮੁਰਗਾ, ਕੋਈ ਕੀ ਕਹਿ ਰਿਹਾ। ਕਮੈਂਟਾਂ ਦੇ ਵਿੱਚ ਬਹੁਤ ਜ਼ਿਆਦਾ ਲਾਹਨਤਾਂ ਪਾ ਰਹੇ ਨੇ ਲੋਕ।
ਖੁੱਲੀ ਬਾਰੀ।
ਛੇ ਕਰੋ।
ਹਾਂ, ਇਹ ਤਿੰਨ ਹੋਰ ਕਰ ਦੋ, ਬਾਰੀ ਖੋਲ।
ਤਿੰਨ ਟਰੇਆਂ ਰੱਖ ਲਈਆਂ, ਦੂਜੀਆਂ ਤਿੰਨ ਟਰੇਆਂ ਵੀ ਉਹ ਮੁੰਡਾ ਤਿਆਰ ਕਰ ਰਿਹਾ।
ਤਿੰਨ ਹੋਰ, ਤਿੰਨ ਹੋਰ ਰੱਖ ਲੈ। ਅੱਠ ਕਰਾਉਣੀ ਹੈ? ਅੱਠ ਨਹੀਂ, ਰਹਿਣ ਦੇ ਤੂੰ, ਛੇ ਬਹੁਤ ਹੈ। ਇੰਨੀ ਕੀ ਕਰਨੀ, ਛੇ ਬਹੁਤ ਹੈ, ਅੱਠ ਰਹਿਣ ਦੇ, ਅੱਠ ਫੇਰ ਲੈ ਜਾਂਗੇ ਆਪਾਂ।
ਅੱਠ ਕਰਾਉਣ ਲੱਗਿਆ ਸੀ ਪਹਿਲਾਂ।
ਬਾਈ ਦੇਖਣ ਨੂੰ ਕੋਈ ਪ੍ਰੋਫੈਸ਼ਨਲ ਨਹੀਂ ਲੱਗ ਰਿਹਾ, ਜਿੱਥੋਂ ਤੱਕ ਮੈਨੂੰ ਲੱਗਦਾ ਜਾਣੇ ਅਣਜਾਣੇ ਦੇ ਵਿੱਚ ਉਹ ਬੰਦੇ ਤੋਂ ਗਲਤੀ ਹੋ ਗਈ ਆ। ਪਰ ਜੇ ਇੱਥੇ ਐਚ ਡੀ ਕੈਮਰਾ ਨਾ ਲੱਗਾ ਹੁੰਦਾ ਤਾਂ ਕਿਤੇ ਨਾ ਕਿਤੇ ਇਹ ਵੀ ਕਿਹਾ ਜਾ ਸਕਦਾ ਸੀ ਕਿ ਮਾਹੌਲ ਖਰਾਬ ਹੈ, ਪੰਜਾਬ ਦੇ ਵਿੱਚ ਨਸ਼ੇ ਵਾਲਿਆਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ, ਨਸ਼ੇ ਵਾਲੇ ਆਏ ਹੋਣਗੇ ਤੇ ਉਹਨਾਂ ਨੇ ਆਂਡਿਆਂ ਦੀਆਂ ਟਰੇਆਂ ਕਰਾਈਆਂ ਹੋਣਗੀਆਂ, ਬਿਨਾਂ ਪੈਸੇ ਦਿੱਤੇ ਚਲੇ ਗਏ ਹੋਣਗੇ। ਪਰ ਇਹ ਵੀਡੀਓ ਦੇਖ ਕੇ ਲੱਗਦਾ ਹੈ ਜਿਹੜੇ ਬੰਦੇ ਨੇ ਗੱਡੀ ਤੇ ਆਏ ਨੇ ਵਧੀਆ ਨੇ, ਵਧੀਆ ਬੋਲਚਾਲ ਹੈ, ਨਾ ਕੋਈ ਖਾਂਦੇ ਪੀਂਦੇ ਹੋਣਗੇ, ਪਰ ਉਹਨਾਂ ਨੇ ਫਿਰ ਵੀ ਉਹਨਾਂ ਤੋਂ ਇੱਕ ਛੋਟੀ ਜਿਹੀ ਗਲਤੀ, ਦੋ ਕੁ ਹਜ਼ਾਰ ਰੁਪਏ ਨਾਲ ਕੀ ਕਰ ਲੈਂਦਾ ਉਹ ਬੰਦਾ, ਦੋ ਹਜ਼ਾਰ ਪੱਚੀ ਸੌ ਨਾਲ ਉਹ ਕੀ ਕਰ ਲੈਂਦੇ ਜਾਂ ਕਿੰਨੀਆਂ ਕਿੱਡੇ ਕੁ ਮਹਿਲ ਪੈ ਜਾਣੇ ਸੀ। ਤਾਂ ਉਹ ਗਲਤੀ ਕਰ ਬੈਠੇ ਤੇ ਗਲਤੀ ਕਰਨ ਦਾ ਨਤੀਜਾ ਇਹਨਾਂ ਨੂੰ ਅੱਜ ਕੀ ਭੁਗਤਣਾ ਪੈ ਰਿਹਾ ਤੁਹਾਡੇ ਸਾਹਮਣੇ ਹੀ ਆ। ਹੁਣ ਆਨਲਾਈਨ ਪੇਮੈਂਟ ਕਰਾਉਣ ਲਈ ਉਹ ਮੁੰਡਾ ਸਕੈਨਰ ਲੈ ਕੇ ਜਾਂਦਾ ਉਹਨਾਂ ਕੋਲੇ, ਸਕੈਨ ਨਹੀਂ ਹੁੰਦਾ, ਫਿਰ ਉਹ ਖੁਦ ਉਹਨੂੰ ਕਹਿੰਦੇ ਆ ਕਿ ਦੂਜਾ ਸਕੈਨਰ ਲੈ ਕੇ ਆ। ਹੁਣ ਉਹ ਦੂਜਾ ਸਕੈਨਰ ਲੈਣ ਜਾਊਗਾ, ਉਸ ਤੋਂ ਬਾਅਦ ਗੱਡੀ ਸਟਾਰਟ ਕਰ ਲਈ ਹੋਣੀ ਹੈ ਤੇ ਦੂਜਾ ਸਕੈਨਰ ਉਹ ਮੁੰਡਾ ਲੈਣ ਜਾਊਗਾ। ਹੂੰ ਸਾਫ਼-ਸਾਫ਼ ਇਹ ਵੀਡੀਓ ਦੇ ਵਿੱਚ ਪਤਾ ਲੱਗ ਰਿਹਾ ਕਿ ਕਿਤੇ ਨਾ ਕਿਤੇ ਉਹ ਬੰਦਾ ਗਿਣੀ ਮਿੱਥੀ ਸਾਜ਼ਿਸ਼, ਯਾਨੀ ਕਿ ਆਪਣੇ ਦਿਮਾਗ ਦੇ ਵਿੱਚ ਉਹਦੇ ਜ਼ਰੂਰ ਚੱਲ ਰਿਹਾ ਹੋਊਗਾ ਕਿ ਆਪਾਂ ਇਹਦੇ ਪੈਸੇ ਨਹੀਂ ਦੇਣੇ, ਕਿਉਂਕਿ ਜਦੋਂ ਗੱਡੀ ਉਸਨੇ ਬੰਦੇ ਨੇ ਗੱਡੀ ਸਟਾਰਟ ਕੀਤੀ, ਜਦੋਂ ਉਹ ਬੰਦਾ ਅਗਲਾ ਸਕੈਨਰ ਲੈਣ ਗਿਆ, ਸਕੈਨਰ ਲੈਣ ਤੋਂ ਬਾਅਦ ਜਦੋਂ ਵਾਪਸ ਮੁੜਿਆ, ਵਾਪਸ ਪਲਕਾਂ ਝਪਕਦੇ ਹੀ ਪਲਕਾਂ ਝਪਕਦੇ ਹੀ ਉਹ ਬੰਦਾ ਗੱਡੀ ਨੂੰ ਇੰਨੀ ਰਫ਼ਤਾਰ ਨਾਲ ਲੈ ਗਿਆ ਕਿ ਜਿਵੇਂ ਜੋ ਜਾਣ ਬੁੱਝ ਕੇ ਹੀ ਉਹ ਉਹਨਾਂ ਨੇ ਇਸ ਤਰ੍ਹਾਂ ਕੀਤਾ ਹੋਵੇ। I don't know, ਮੈਂ ਨਹੀਂ ਕਹਿ ਸਕਦਾ ਉਹ ਬੰਦੇ ਨੇ ਜਾਣਬੁੱਝ ਕੇ ਕੀਤਾ ਹੋਊਗਾ, ਪਰ ਜਿਹੜੀ ਵੀਡੀਓ ਵੀਡੀਓ ਦੇ ਹਿਸਾਬ ਨਾਲ ਉਹ ਬਿਲਕੁਲ ਲੱਗ ਰਿਹਾ ਕਿ ਉਹ ਬੰਦੇ ਨੇ ਜਾਣਬੁੱਝ ਕੇ ਕੀਤਾ, ਬਿਨਾਂ ਪੈਸੇ ਦਿੱਤੇ, ਬਿਨਾਂ ਪੇਮੈਂਟ ਕੀਤੇ ਉਹ ਨਿਕਲ ਗਏ। ਪਰ ਇੱਥੇ ਇਹ ਬੰਦਿਆਂ ਨਾਲ ਵੀ ਕਿਤੇ ਨਾ ਕਿਤੇ ਨੁਕਸਾਨ ਹੋ ਸਕਦਾ, ਇਹ ਬੰਦਿਆਂ ਦਾ ਵੀ ਗਲਤ ਚੀਜ਼ ਹੋ ਸਕਦੀ ਸੀ। ਜਿਵੇਂ ਉਹ ਆਪਾਂ ਪਿੱਛੇ ਦੇਖ ਰਹੇ ਹਾਂ ਕੈਮਰੇ ਦੇ ਵਿੱਚ, ਵੱਡਾ ਮੇਨ ਹਾਈਵੇ ਹੈ, ਜਦੋਂ ਗੱਡੀ ਪੂਰੀ ਸਪੀਡ ਨਾਲ ਭਜਾਈ ਕੁਛ ਵੀ ਅੱਗੇ ਪਿੱਛੇ ਆ ਸਕਦਾ ਸੀ, ਉਹਨਾਂ ਦਾ ਖੁਦ ਦਾ ਵੀ ਨੁਕਸਾਨ ਹੋ ਸਕਦਾ ਸੀ।
हाँ भाजी, देखा आ, आपने देखा कैमरा में?
ਪਰ ਉਹ ਬੰਦਿਆਂ ਨੇ ਇਹ ਚੀਜ਼ ਦਾ ਧਿਆਨ ਨਹੀਂ ਰੱਖਿਆ। ਪਹਿਲਾਂ ਇਹ ਗਲਤੀ ਕੀਤੀ, ਫਿਰ ਦੂਜੀ ਪਹਿਲਾਂ ਇਹਨਾਂ ਨੇ ਚੋਰੀ ਵਾਲੀ ਗਲਤੀ ਕੀਤੀ, ਫਿਰ ਗੱਡੀ ਇੱਕਦਮ ਹੀ ਭਜਾ ਕੇ ਲੈ ਗਏ, ਇਹ ਗਲਤੀ ਕੀਤੀ।
हाँ, वो वो छह ट्रे अंडा लेके भाग गया।
ਤਾਂ ਇਹ ਸੀਗੀ ਇਹਨਾਂ ਦੀ ਬਿਨਾਂ ਪੇਮੈਂਟ ਕੀਤੇ ਜਾਣ ਦੀ ਵੀਡੀਓ, ਜੋ ਕਿ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਜ਼ਿਆਦਾ ਵਾਇਰਲ ਹੋ ਗਈ। ਵਾਇਰਲ ਹੋਣ ਤੋਂ ਬਾਅਦ ਅਗਲੇ ਹੀ ਦਿਨ ਜਦੋਂ ਹੋ ਸਕਦਾ ਇਹਨਾਂ ਨੂੰ ਪਤਾ ਲੱਗ ਗਿਆ ਹੋਊਗਾ ਜਾਂ ਹੋ ਸਕਦਾ ਇਹਨਾਂ ਨੂੰ ਇਹਨਾਂ ਨੇ ਸੋਚਿਆ ਹੋਊਗਾ ਵੀ ਪੇਮੈਂਟ ਨਹੀਂ ਦਿੱਤੀ ਤਾਂ ਆਪਾਂ ਪੇਮੈਂਟ ਦੇ ਚੱਲਦੇ ਹਾਂ, ਤਾਂ ਉਸ ਤੋਂ ਬਾਅਦ ਅਗਲੇ ਦਿਨ ਪੱਤਰਕਾਰ ਉਸ ਕੋ ਉਹਨਾਂ ਬੰਦਿਆਂ ਕੋਲੇ ਗਏ, ਉਹਨਾਂ ਬੰਦਿਆਂ ਦਾ ਪਤਾ ਲੱਗ ਗਿਆ। ਪੱਤਰਕਾਰਾਂ ਨੇ ਉਹਨਾਂ ਬੰਦਿਆਂ ਨੂੰ ਉਸੇ ਰੇਹੜੀ ਤੇ ਲਿਆਂਦਾ, ਉਸੇ ਫਾਰਮ ਤੇ ਲਿਆਂਦਾ ਤੇ ਉਸ ਤੋਂ ਬਾਅਦ ਕੀ ਗੱਲਬਾਤ ਹੋਈ ਆਪਾਂ ਦੇਖਦੇ ਹਾਂ ਅਗਲੀ ਵੀਡੀਓ।
ਸਤਿ ਸ੍ਰੀ ਅਕਾਲ ਦੋਸਤੋ, ਰਾਤ ਨਾ ਜਿਹੜੀ ਵੀਡੀਓ ਵਾਇਰਲ ਹੋਈ ਸੀ ਬਈ ਆਂਡੇ ਚੋਰੀ ਹੋ ਗਏ ਹਨਾ, ਉਹ ਬਾਈ ਆਇਆ ਤੇ ਉਹਦੇ ਨਾਲ ਬਾਈ ਨਾਲ ਗੱਲਬਾਤ ਕਰਾਂਗੇ ਬਈ ਕੀ ਗੱਲਬਾਤ ਹੋਈ ਸੀਗੀ ਹਨਾ, ਬਈ ਗੱਡੀ ਭਜਾ ਕੇ ਲੈ ਗਏ, ਕਾਫੀ ਉਹ ਵੀਡੀਓ ਵਾਇਰਲ ਹੋਈ ਆ ਤੇ ਕੀ ਗੱਲਬਾਤ ਇਹ। ਆਪਾਂ ਖੜੇ ਆ ਭਲਾਈਆਂ ਨੇ ਬਰਾੜ ਪੋਲਟਰੀ ਫਾਰਮ ਤੇ, ਤੇ ਆ ਆ ਸੀਗਾ ਰਾਤ ਕਰਿੰਦਾ ਬਈ।
ਆਹਾ ਸੀ ਬਈ।
ਕੀ ਹਾਲ ਆ ਬਾਈ?
ਠੀਕ ਹੈ ਬਾਈ ਜੀ, ਵਧੀਆ ਵਧੀਆ।
ਬਾਈ ਨਾਮ ਤੇ ਪਿੰਡ ਦੱਸ ਦਿਓ ਜੀ।
ਪਿੰਡ ਸਾਹਿਬ ਚੰਦ ਦਾ, ਨਾਮ ਕੁਲਦੀਪ ਸਿੰਘ ਜੀ।
ਰਾਤ ਬਈ ਉਹ ਕੀ ਘਟਨਾ ਹੋਈ ਸੀਗੀ, ਕੀ ਚੱਕਰ ਬਣ ਗਿਆ ਸੀ?
ਰਾਤ ਬਾਈ ਜੀ ਅਸੀਂ ਨਾ ਇੱਥੋਂ ਆਂਡੇ ਲੈ ਕੇ ਗਏ ਸੀਗੇ ਛੇ ਟਰੇਆਂ।
ਹਾਂਜੀ।
ਤੇ ਆਪਣੇ ਸਕੈਨਰ ਤੇ, ਪਹਿਲੇ ਸਕੈਨਰ ਤੇ ਪੇਮੈਂਟ ਹੋਈ ਨਹੀਂ ਸੀ। ਤੇ ਜਿਹੜਾ ਮੇਰੇ ਨਾਲ ਮੁੰਡਾ ਸੀ ਉਹ ਕਹਿੰਦਾ ਆਪਣੀ ਪੇਮੈਂਟ ਹੋ ਗਈ ਵੀ ਚਲੋ ਜੀ।
ਠੀਕ ਠੀਕ ਹੈ।
ਅਸੀਂ ਮੁੜ ਕੇ ਉਹ ਮੰਨ ਲਓ ਇੱਥੋਂ ਤੁਰ ਗਏ ਜਾ ਵੜੇ, ਤੇ ਉਹ ਤੋਂ ਬਾਅਦ ਅੱਧੇ ਘੰਟੇ ਬਾਅਦ, ਪੱਚੀ ਮਿੰਟਾਂ ਬਾਅਦ ਉਹ ਪੇਮੈਂਟ ਇੱਕੀ ਸੌ ਰੁਪਇਆ ਸਾਡੇ ਕੋਲੇ ਵਾਪਸੀ ਆ ਗਈ। ਜਦੋਂ ਸਾਡੇ ਕੋਲੇ ਪੇਮੈਂਟ ਵਾਪਸ ਆ ਗਈ, ਉਦੋਂ ਅਸੀਂ ਮੁੜ ਆਏ।
ਠੀਕ ਹੈ।
ਅਸੀਂ ਆਖਿਆ ਵੀ ਪੇਮੈਂਟ ਉਹਨਾਂ ਹੀ ਦੇ ਕੇ ਆਈਏ ਇੱਕੀ ਸੌ ਰੁਪਇਆ। ਜਦੋਂ ਅਸੀਂ ਵਾਪਸ ਆਏ, ਫਾਰਮ ਬੰਦ ਸੀਗਾ ਤੇ ਬਾਈ ਦਾ ਨੰਬਰ ਵੀ ਸਾਡੇ ਕੋਲੇ ਹੈ ਨਹੀਂ ਸੀਗਾ। ਤੇ ਬਾਅਦ ਚ ਅਸੀਂ ਬੋਰਡ ਤੋਂ ਨੰਬਰ ਪੜ੍ਹਿਆ, ਨੰਬਰ ਪੜ੍ਹ ਕੇ ਬਾਈ ਨੂੰ ਫੋਨ ਲਾਇਆ ਤੇ ਬਾਈ ਜੀ ਕਹਿੰਦੇ ਜੀ ਹੁਣ ਤਾਂ ਤੁਹਾਡੀ ਵੀਡੀਓ ਵਾਇਰਲ ਹੋ ਗਈ, ਤੁਸੀਂ ਵੀਡੀਓ ਦੇਖ ਕੇ ਆਏ ਆ।
ਠੀਕ ਹੈ।
ਅਸੀਂ ਆਖਿਆ ਨਹੀਂ ਜੀ, ਅਸੀਂ ਵੀਡੀਓ ਦੇਖ ਕੇ ਨਹੀਂ ਆਏ, ਅਸੀਂ ਤਾਂ ਮੰਨ ਲਓ ਵੀ ਸਾਡੇ ਕੋਲ ਪੈਸੇ ਵਾਪਸ ਆ ਗਏ ਨਾ, ਅਸੀਂ ਤਾਂ ਆਏ ਹਾਂ।
ਪਿੱਛੋਂ ਬਾਈ ਕਿੱਥੋਂ ਆਏ ਸੀ? ਕਾਹਲੀ 'ਚ ਸੀਗੇ ਤੁਸੀਂ? ਨਹੀਂ ਆਪਾਂ ਬੰਦਾ ਨਾ
ਪਿੰਡ
ਹਾਂ,
ਪੁੱਛਦਾ ਹੁੰਦਾ ਜਦੋਂ ਸਕੈਨ
ਹਾਂਜੀ ਹਾਂਜੀ
ਆਹ ਗੱਲ ਆਹ ਗੱਲ ਆਹ ਗੱਲ।
ਕਰਕੇ ਵੀ ਪੈਸੇ ਆ ਗਏ ਕਿ ਨਹੀਂ।
ਪਿੰਡੋਂ ਹੀ ਆਏ ਸੀਗੇ ਜੀ।
ਠੀਕ ਹੈ। ਕਿਹੜੇ ਇਧਰੋਂ ਸਾਹਿਬ ਜਾਂਦੇ ਜੀ?
ਹਾਂਜੀ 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 ਬਠਿੰਡੇ ਹੀ।
ਤੇ ਜਾਣਾ ਕਿੱਥੇ ਸੀਗਾ ਜੀ? ਬਠਿੰਡੇ। ਤੇ ਰਾਤ ਕੀ ਗੱਲਬਾਤ ਹੋਈ ਸੀ ਬਾਈ ਨਾਲ, ਹੋ ਗਈ ਸੀ?
ਉਦੋਂ ਬਾਈ ਨਾਲ ਰਾਤ ਗੱਲ ਹੋਈ ਸੀ, ਬਾਈ ਕਹਿੰਦਾ ਵੀ ਹੁਣ ਤਾਂ ਵੀਡੀਓ ਵਾਇਰਲ ਹੋ ਗਈ, ਤੁਸੀਂ ਵੀਡੀਓ ਵੇਖ ਕੇ ਆਏ, ਅਸੀਂ ਆਪਾਂ ਸੁਬਾਹ ਗੱਲ ਕਰਾਂਗੇ ਕਹਿੰਦਾ।
ਠੀਕ ਹੈ ਜੀ।
ਤੇ ਫਿਰ ਅਸੀਂ ਆਖਿਆ ਵੀ ਮ- ਸ- ਆਪਣੇ ਭਲਾਈਆਂ ਦੇ ਸਰਪੰਚ ਸਾਹਿਬ ਨਾਲ, ਗੁਰਚਰਨ ਸਿੰਘ ਸੰਧੂ ਅਕਾਲੀ ਦਲ ਵੱਲੋਂ ਸਰਪੰਚ ਸੀ, ਉਹਨਾਂ ਨਾਲ ਗੱਲ ਕਰਾਉਂਦੇ ਆ। ਬਾਈ ਕਹਿੰਦਾ ਗੱਲ ਕਰਾ ਦਿਓ, ਕੋਈ ਗੱਲ ਨਹੀਂ, ਮੈਂ ਵੀਡੀਓ ਡਿਲੀਟ ਮਾਰ ਦੂੰਗਾ। ਤੇ ਅਸੀਂ ਉਹਨਾਂ ਨੂੰ ਫੋਨ ਲਾਇਆ, ਉਹ ਸੁੱਤੇ ਪਏ ਸੀ, ਘਰਦਿਆਂ ਨੇ ਫੋਨ ਚੱਕਿਆ, ਉਹ ਕਹਿੰਦੇ ਵੀ ਸੁੱਤੇ ਪਏ ਆ।
ਠੀਕ ਹੈ। ਕਾਫੀ ਹਨੇਰਾ ਹੋ ਗਿਆ ਸੀ।
ਹਾਂਜੀ ਹਾਂਜੀ ਕਾਫੀ ਹਨੇਰਾ ਹੋ ਗਿਆ ਸੀ। ਤੇ ਵੀ ਉਹ ਕਹਿੰਦੇ ਸੁਬਾਹ ਆ ਜਾਓ। ਫਿਰ ਅਸੀਂ ਸੁਬਾਹ ਆ ਕੇ ਤੇ ਬਾਈ ਕੋਲੇ ਵੀ ਗਏ, ਫੋਨ ਕਰਾਇਆ, ਬ- ਬਾਅਦ ਚ ਬਾਈ ਇੱਥੇ ਘਰੇ ਵੀ ਆਏ, ਸਾਰਾ ਕੁਝ ਕਰਕੇ ਜੀ ਬਾਅਦ ਚ ਹੋ ਗਏ।
ਠੀਕ ਹੈ। ਇਹ ਬਈ ਕਿਤੇ ਨਾ ਕਿਤੇ ਤੁਹਾਡੀ ਜਲਦਬਾਜ਼ੀ 'ਚ ਗਲਤੀ ਤਾਂ ਹੈਗੀ ਹੈ ਨਾ?
ਹਾਂ, ਜਲਦਬਾਜ਼ੀ ਚ ਹੋ ਗਿਆ ਜੀ। ਉਹ ਕਹਿੰਦਾ ਵੀ ਆਪਣੀ ਪੇਮੈਂਟ ਪੈ ਗਈ ਤੇ ਉਹਦੇ ਬਾਅਦ ਅਸੀਂ ਤੁਰ ਗਏ।
ਠੀਕ।
ਉਹ ਜੋ ਸਾਡੇ ਕੋਲੇ ਵਾਪਸ ਆ ਗਏ।
ਇਹ ਕਿਉਂਕਿ ਨਾ ਬਾਈ ਦੇ ਪਹਿਲਾਂ ਵੀ ਮੁਰਗੇ ਤੇ ਟਰੇਆਂ ਇੱਥੋਂ ਹੋ ਗਈਆਂ, ਇਹਨੇ ਅੱਕੇ ਨਹੀਂ ਕੈਮਰਾ ਲਵਾਇਆ, ਲੋਕ ਮੰਨਦੇ ਨਹੀਂ ਸੀ, ਕਹਿੰਦੇ ਯਾਰ ਤੂੰ ਹੀ ਗੱਪ ਮਾਰ ਦਿੰਦਾ ਇਹਨੂੰ ਕਹਿੰਦੇ।
ਹਾਂਜੀ ਹਾਂਜੀ ਹਾਂ ਹਾਂਜੀ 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 ਬਾਕੀ ਇਹ ਸਾਡੇ ਨਾਲ ਵੀ ਹੋਈ ਹੈ ਜੀ, ਆਪਣੇ ਕੋਲੇ ਵੀ ਬਰੈਲਰ ਦਾ ਫਾਰਮ ਫਾਰਮ ਹੈ ਜੀ ਲਹਿਰੇ ਬੇਗੇ, ਸਾਡੇ ਨਾਲ ਚਾਰ ਪੰਜ ਵਾਰੀ ਹੋਈ ਹੈ ਜੀ।
ਠੀਕ ਹੈ ਜੀ।
ਅਗਲਾ ਮੁਰਗਾ ਲੈ ਕੇ ਤੇ ਬਾਅਦ ਚ ਪੈਸੇ ਦਿੰਦੇ ਨਹੀਂ, ਭੱਜ ਜਾਂਦਾ ਜੀ।
ਠੀਕ। ਤਾਂ ਕਿ ਸਾਰੇ ਕਹਿੰਦੇ ਗੱਡੀ ਵਾਲੇ ਬੰਦੇ ਆ ਨਾ, ਸਾਰਾ ਦੇਖਣ 'ਚ ਚੱਲ ਹੋਵੇ ਕੋਈ ਚਿੱਟੇ ਵਾਲਾ ਜਾਂ ਨਸ਼ੇੜੀ ਬੰਦਾ ਹੈਗਾ, ਉਹ ਲੁੱਟ ਮਾਰ ਕਰਦਾ ਉਹ ਹੋ ਜਾਂਦਾ ਹਨਾ।
ਹਾਂਜੀ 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 ਹਾਂਜੀ
ਤੇ ਹੁਣ ਬਈ ਬਾਈ ਨਾਲ ਰਾਜੀਨਾਮਾ, ਸਾਰੀ ਗੱਲਬਾਤ ਕਲੀਅਰ ਹੋ ਗਈ?
ਹਾਂਜੀ ਬਾਈ ਨਾਲ ਸਾਰੀ ਗੱਲਬਾਤ ਹੋ ਗਈ, ਆਪਣੇ ਇੱਕੋ ਹੀ ਪਿੰਡ ਦੇ ਬੰਦੇ ਜੀ, ਕਿਹੜਾ ਵੀ ਉਹ ਕੋਈ ਫਰਕ ਹੈ ਜੀ।
ਨੇੜ ਨੇੜ ਦੀ ਹੈ।
ਹਾਂਜੀ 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 ਹੋ
ਠੀਕ ਹੈ ਜੀ। ਤੇ ਬਾਕੀ ਹੁਣ ਪੈਸੇ ਦੇਤੇ ਇਹਨੂੰ ਬਾਈ ਨੂੰ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਲੈ ਬਈ ਦੋਸਤੋ, ਹੁਣ ਬਾਈਆਂ ਨੇ ਦੇਤੇ ਪੈਸੇ, ਸਾਰਾ ਹਨਾ ਗੱਲ ਨਿਬੜ ਗਈ। ਤੇ ਜਿਹੜੇ ਭਰਾ ਕੋਈ ਗਲਤ ਕਮੈਂਟ ਕਰੀ ਜਾਂਦੇ ਸੀ, ਕਈ ਵਾਰੀ ਜਲਦਬਾਜ਼ੀ ਦੇ ਵਿੱਚ ਜਾਂ ਕਈ ਵਾਰੀ ਦਿਮਾਗ ਹੀ ਬੰਦੇ ਦਾ ਹੋਰ ਬਿਰਤੀ ਲੱਗੀ ਹੁੰਦੀ ਆ ਹਨਾ ਕਿਤੇ ਬੰਦੇ ਦੇ, ਜਾਂ ਕਬੀਲਦਾਰੀ ਕੰਮਾਂ 'ਚ ਵੀ ਹੁੰਦਾ, ਉਹ ਵੀ ਬੰਦਾ ਭੁੱਲ ਜਾਂਦਾ ਕਈ ਵਾਰੀ। ਤੇ ਬਾਈਆਂ ਨੇ ਬਾਕੀ ਬੰਦੇ ਵਧੀਆ ਲਿਆ ਕੇ ਆਪਦੀ ਸਿਆਣਪ ਦਿਖਾਈ ਹਨਾ। ਤੇ ਧੰਨਵਾਦ ਬਾਈ ਤੁਹਾਡਾ ਵੀ।
ਧੰਨਵਾਦ ਜੀ।
ਹਾਂ ਠੀਕ ਹੈ ਹਨਾ, ਉਹੀ ਲਾ। ਕੀ ਹਾਲ ਆ ਬਾਈ ਗੁਰਪਾਲ?
ਬਹੁਤ ਵਧੀਆ ਬਈ।
ਬਾਈ ਜੀ, ਉਦੋਂ ਪਹਿਲਾਂ ਤੁਸੀਂ ਵੀਡੀਓ ਪਾਈ ਸੀ ਵੀ ਦੋ ਹਜ਼ਾਰ ਰੁਪਿਆ ਦੇ ਕੇ ਤੇ ਮੁਰਗਾ ਸੱਤਰ ਅੱਸੀ ਕਿਲੋ ਵੜਾ ਕੇ ਰੱਖ ਗਏ ਬੰਦਾ ਹਨਾ, ਤੇ ਪੱਚੀ ਤੀਹ ਹਜ਼ਾਰ ਦਾ ਨੁਕਸਾਨ ਹੋ ਗਿਆ ਤੁਹਾਡਾ। ਤੇ ਲੋਕ ਉਦੋਂ ਕਮੈਂਟ ਕਰਦੇ, ਕਹਿੰਦੇ ਯਾਰ ਤੂੰ ਆਪਦੀ ਪ੍ਰਮੋਸ਼ਨ ਕਰਨ ਮਾਰਾ, ਚਾਰ ਵੇਚਣ ਮਾਰਾ, ਜਾਂ ਕਿਵੇਂ ਵੀ ਕਰ ਲਾ ਹਨਾ, ਤੂੰ ਬਈ ਫੇਕ ਬਣਾਈ ਜਾਂਦਾ।
ਹੋਇਆ ਸੀ ਬਈ ਉਦੋਂ ਵੈਸੇ।
ਤੇ ਰਾਤ ਜੇ ਕੈਮਰਾ ਨਾ ਹੁੰਦਾ ਤੇ ਬਾਈਆਂ ਤੱਕ ਵੀ ਇਹਨਾਂ ਨੇ ਭੁੱਲ ਜਾਣਾ ਸੀਗਾ ਨਾ, ਵੀਡੀਓ ਬਣ ਜਾਣੀ ਸੀ।
ਹਾਂ ਬਈ, ਇਹਨਾਂ ਪਤਾ ਕੀ ਚੱਕਰ ਆ ਬਈ, ਪਹਿਲਾਂ ਸਾਡੇ ਤੋਂ ਮੁਰਗੀਆਂ ਰਖਾ ਕੇ ਇੱਕ ਕਾਰ ਵਾਲੇ ਨੇ ਅਸੀਂ ਭਜਾ ਕੇ ਲੈ ਗਏ, ਉਦੋਂ ਵੀ ਕੈਮਰੇ ਹੈ ਨਹੀਂ ਸਾਡੇ ਕੋਲ, ਐਡੂ ਬਾਅਦ ਦੀ ਗੱਲ।
ਠੀਕ ਠੀਕ ਹੈ
ਤੇ ਆ ਹੁਣ ਦਾ ਦੋ ਦਿਨ ਚਾਰ ਦਿਨ ਪਹਿਲਾਂ ਵੀ ਦੋ ਟਰੇਆਂ ਰਖਾ ਕੇ ਅਗਲੇ ਨੇ ਗੇਰ ਮਾਰਿਆ, ਗਾਂਹ ਲੰਘ ਗਿਆ।
ਠੀਕ ਹੈ।
ਤੇ ਬੰਦਾ ਵੇਖ ਲੈਣਾ ਫੱਕਰ ਆ ਬੰਦਾ ਯਾਰ ਵੀ ਇਹ ਕੀ ਕਰ ਦੂ ਆਪਣਾ।
ਅਗਲਾ ਵੇਖ ਲੈਂਦਾ ਬੰਦਾ ਹਨਾ ਬਈ ਯਾਰ ਰੱਖਿਆ ਨਿੱਕਾ ਜਿਹਾ ਬੰਦਾ, ਬਾਲਾ ਤੇਜ਼ ਚੁਸਤ ਵੀ ਨਹੀਂ ਹੈ ਨਾ ਬੰਦਾ।
ਹਾਂ, ਤੇ ਇਹ ਚੁਸਤ ਵੀ ਨਹੀਂ ਬਾਹਲਾ ਯਾਰ ਬਈ ਆਪਣੇ ਕੋਲ ਬੰਦਾ। ਤੇ ਬਸ ਆਹੀ ਕਾਰਨ ਆ ਬਈ, ਪਰ ਲੋਕਾਂ ਨੂੰ ਆਪ ਹੀ ਚਾਹੀਦਾ ਬਈ ਯਾਰ, ਇਹ ਤਾਂ ਘਟੀਆ
ਠੀਕ ਹੈ ਠੀਕ ਹੈ। ਹੁਣ ਬਾਈ ਨਾਲ ਇਹਦੇ ਨਾਲ ਬਾਈ ਨਵੇੜਾ ਹੋ ਗਿਆ।
ਇਹਨਾਂ ਨੇੜਾ ਹੋ ਗਿਆ ਬਈ ਆਪ, ਜਦੋਂ ਬੰਦੇ ਨੇ ਗਲਤੀ ਮੰਨ ਲਈ ਬਈ ਯਾਰ, ਤਾਂ ਇਸ ਤੋਂ ਵੱਡੀ ਕੀ ਗੱਲ ਹੈ ਨਾ, ਚੱਲ ਕੇ ਆ ਗਿਆ ਜਦੋਂ।
ਹਾਂ ਸਹੀ ਗੱਲ ਆ ਉਹ। ਠੀਕ ਹੈ।
ਹਾਂ, ਸਰਦਾ ਵਰਦਾ ਕੋਈ ਐਡੀ ਗੱਲ ਨਹੀਂ।
ਬਾਕੀ ਬਾਈ ਵੀ ਸਰਦਾ ਵਰਦਾ ਹੈਗਾ, ਕੋਈ ਉਹ ਜਾਂ ਨਹੀਂ, ਚੱਲ ਕੋਈ ਚਿੱਟੇ ਚੁੱਟੇ ਵਾਲਾ ਆਪਾਂ ਮੰਨੀਏ ਹਨਾ।
ਹਾਂ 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 ਹਾਂ
ਤੇ ਬਾਈ ਕਿਤੇ ਤੁਸੀਂ ਰਿਪੋਰਟ ਵੀ ਦਿੱਤੀ ਸੀਗੀ ਇਹਦੀ, ਪੁਲਿਸ ਨੂੰ ਇਤਲਾਹ ਦਿੱਤੀ ਹੋਵੇ?
ਬਾਈ, ਇੱਕ ਸੌ ਬਾਰਾਂ ਤੇ ਆਪਾਂ ਰਾਤ ਫੋਨ ਲਾਤਾ ਸੀਗਾ, ਉਹਨਾਂ ਨੇ ਇੱਥੇ ਕਿਲੀ ਚੌਂਕੀ ਲੱਗਦੀ ਹੈ ਇੱਥੇ ਹੱਦ 'ਚ ਆਪਣੇ ਇੱਧਰਲੀ ਪੈ ਜਾਂਦੀ ਆ, ਉਹਨਾਂ ਨੇ ਇੱਥੇ ਦਰਖਾਸਤ ਜਮ੍ਹਾਂ ਕਰਵਾ ਅਰਜ਼ੀ ਲਿਖਤੀ ਸੀ ਆਪਾਂ ਸਾਡੀ, ਉਹ ਵਾਪਸ ਲੈ ਲਾਂਗੇ ਬਾਈ ਆਪਾਂ ਹੁਣ।
ਹਾਂਜੀ ਹਾਂਜੀ, ਉਹ ਹੁਣ ਬਾਈ ਵਾਪਸ ਲਾਉਂਗੇ। ਹਾਂ ਠੀਕ ਆ, ਹੁਣ ਸਾਰਾ ਰੌਲਾ ਨਿਬੜ ਗਿਆ ਤੁਹਾਡਾ ਨਾ।
ਹਾਂ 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 ਬਾਈ,
ਤੇ ਬਾਕੀ ਬਾਈ ਅਗਲਾ ਵੇਖ ਲੈਂਦਾ ਹਨਾ, ਦੇਸੀ ਆ ਕੰਮ ਆ, ਤੇ ਕੈਮਰੇ ਕੂਮਰੇ ਸਾਰਾ ਬਾਈ ਨੇ ਲੱਗਿਆ। ਇਹਦਾ ਕੈਮਰੇ ਦੇ ਬਈ ਬਹੁਤ ਫਾਇਦੇ ਵੀ ਆ ਹਨਾ, ਇਹਦੇ ਲੇਬਰ ਤੇ ਵੀ ਧਿਆਨ ਰਹਿੰਦਾ ਹਨਾ।
ਸਾਰਾ ਕੁਝ ਹੀ ਆ ਬਾਈ, ਵਧੀਆ ਬਾਈ, ਕੋਈ ਮਾੜੀ ਹਰਕਤ ਕਰਦਾ ਕੋਈ ਤੁਰਿਆ ਜਾਂਦਾ ਹਨਾ, ਸਾਰਾ ਕੁਝ ਪਤਾ ਲੱਗ ਜਾਂਦਾ ਆਪਾਂ ਨੂੰ।
ਠੀਕ ਹੈ। ਤੇ ਇਹ ਫਾਰਮ ਕਿਹੜੀ ਰੋਡ ਤੇ ਬਈ ਆਪਣਾ?
ਹਾਂ ਹਾਂ, ਇਹ ਮੁਕਤਸਰ ਤੋਂ ਬਠਿੰਡਾ ਰੋਡ ਤੇ ਆ ਬਾਈ, ਚੰਦ ਮੈਰਿਜ ਪੈਲਸ ਤੋਂ ਅਗਲੇ ਪਾਸੇ, ਬਠਿੰਡੇ ਵਾਲੇ ਪਾਸੇ
ਠੀਕ। ਆਹ ਬੰਦਾ ਸੀਗਾ, ਬੋਲ ਪੋ ਮੜਾ।
ਆਹ ਬੰਦਾ ਸੀਗਾ ਬਾਈ, ਆ ਬੋਲ ਭੂਆ।
ਤਾਂ ਦੋਸਤੋ, ਇਹ ਸੀ ਆਂਡੇ ਚੋਰੀ ਕਰਨ ਤੋਂ ਬਾਅਦ, ਆਂਡੇ ਚੋਰੀ ਨਹੀਂ ਕਹਿ ਸਕਦੇ, ਆਂਡਿਆਂ ਦੀ ਪੇਮੈਂਟ ਬਿਨਾਂ ਦਿੱਤੇ ਜਾਣ ਤੋਂ ਬਾਅਦ ਉਹ ਬੰਦੇ ਜਿਹੜੇ ਬਿਨਾਂ ਪੇਮੈਂਟ ਕੀਤੀ ਤੋਂ ਬੰਦਾ ਚਲਾ ਗਿਆ ਸੀ, ਉਸ ਤੋਂ ਬਾਅਦ ਵਾਲੀ ਇਹ ਵੀਡੀਓ ਆ। ਤਾਂ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਲਿਆ, ਬੰਦੇ ਨੇ ਮਾਫੀ ਮੰਗ ਲਈ, ਜੋ ਵੀ ਉਸ ਤੋਂ ਗਲਤੀ ਹੋ ਗਈ, ਹੋ ਸਕਦਾ ਜਾਣੇ ਵਿੱਚ ਹੋਵੇ, ਹੋ ਸਕਦਾ ਅਣਜਾਣੇ ਵਿੱਚ ਹੋਵੇ, ਜੋ ਵੀ ਗਲਤੀ ਤਾਂ ਗਲਤੀ ਹੈ, ਉਸ ਬੰਦੇ ਨੇ ਮੰਨ ਲਈ। ਤਾਂ ਆਪਾਂ ਨੂੰ ਇੱਥੇ ਵੀਡੀਓ ਨੂੰ ਇੱਥੇ ਹੀ ਜੋ ਵੀ ਮੁੱਦਾ ਉੱਥੇ ਉਸ ਨੂੰ ਇੱਥੇ ਹੀ ਖਤਮ ਕਰ ਦੇਣਾ ਚਾਹੀਦਾ। ਪਰ ਮੈਂ ਇੱਥੇ ਛੋਟੀ ਜੀ ਛੋਟੀ ਜੀ ਨਿੱਕੀ ਜੀ ਗੱਲ ਇਹ ਕਰਨੀ ਚਾਹੂੰਗਾ ਕਿ ਯਾਰ ਪੰਜਾਬ ਦੇ ਵਿੱਚ ਨਾ ਅਗਰ ਆਪਾਂ ਮੰਨ ਲਓ ਕੋਈ ਬੰਦਾ ਯਾਰ ਸੋਚਦਾ ਕਿ ਮੈਂ ਯਾਰ ਥੋੜਾ ਬਹੁਤਾ ਵੀ ਕੁਛ ਨਾ ਕੁਛ ਪੰਜਾਬ ਦੇ ਵਿੱਚ, ਆਪਦੇ ਪਿੰਡ ਦੇ ਵਿੱਚ ਰਹਿ ਕੇ ਕੁਛ ਕਰਨਾ। ਅਗਰ ਉਹ ਕੁਛ ਕਰ ਰਿਹਾ, ਅਗਰ ਉਹ ਆਪਣੇ ਪਿੰਡ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਰਹਿ ਕੇ ਕੁਛ ਕਰ ਰਿਹਾ, ਆਪਾਂ ਇੱਕ ਤਾਂ ਉਹ ਵਿਚਾਰੇ ਕੋਲੇ ਜਿੰਨੀ ਕੁ ਪੂੰਜੀ ਹੁੰਦੀ ਉਨੀ ਕੁ ਪੂੰਜੀ ਲਾ ਕੇ ਉਹ ਆਪਦਾ ਕਾਰੋਬਾਰ ਸ਼ੁਰੂ ਕਰ ਰਿਹਾ। ਆਪਾਂ ਸਗਾਂ ਦੀ ਆਪਾਂ ਨੂੰ ਉਸ ਬੰਦੇ ਦਾ, ਉਸ ਲੋਕਲ ਬੰਦੇ ਦਾ ਸਪੋਰਟ ਕਰਨਾ ਚਾਹੀਦਾ, ਨਾ ਕਿ ਉਸ ਨਾਲ ਇਹੋ ਜਿਹੀ ਹਰਕਤ ਕਰਨੀ ਚਾਹੀਦੀ ਹੈ। ਅਗਰ ਆਪਾਂ ਇਹੋ ਜਿਹੀਆਂ ਅਜਿਹੀਆਂ ਹਰਕਤਾਂ ਕਰਾਂਗੇ, ਅਗਰ ਕੁਝ ਵੀ ਬੇਈਮਾਨੀ ਵਗੈਰਾ ਉਸ ਬੰਦੇ ਨਾਲ ਕਰਾਂਗੇ, ਤਾਂ ਉਹ ਬੰਦਾ ਡੀਮੋਟੀ ਹੋਊਗਾ। ਡੀਮੋਟੀਵੇਟ ਹੋ ਕੇ, ਡੀਮੋਟੀਵੇਟ ਬਿਲਕੁਲ ਪੂਰੀ ਤਰ੍ਹਾਂ ਵੀ ਡੀਮੋਟੀਵੇਟ ਹੋ ਕੇ ਉਹ ਆਪਦਾ ਰੁਜ਼ਗਾਰ ਨਹੀਂ ਕਰੂਗਾ, ਕੰਮ ਧੰਦਾ ਨਹੀਂ ਕਰੂਗਾ, ਤਾਂ ਕਿਤੇ ਨਾ ਕਿਤੇ ਆਪਦਾ ਜਿਹੜਾ ਜਿਹੜਾ ਏਰੀਆ ਉਹ ਛੱਡੂਗਾ, ਆਪਦਾ ਪੰਜਾਬ ਛੱਡੂਗਾ, ਕਿਤੇ ਹੋਰ ਜਾਊਗਾ ਤੇ ਇਹੋ ਜਿਹੀਆਂ ਐਗਜ਼ਾਮਪਲਾਂ ਦਊਗਾ, ਯਾਰ ਮੈਂ ਕੰਮ ਸ਼ੁਰੂ ਕੀਤਾ ਸੀ, ਮੇਰੇ ਨਾਲ ਤਾਂ ਐਂ ਕਰਕੇ ਫਲਾਣੇ ਫਲਾਣੇ ਬੰਦਿਆਂ ਨੇ ਵੀ ਮੇਰੇ ਤੋਂ ਸਮਾਨ ਲੈ ਜਾਂਦੇ ਸੀ, ਸਮਾਨ ਲੈ ਕੇ ਮੇਰੇ ਤੋਂ ਗਾਇਬ ਹੋ ਜਾਂਦੇ ਸੀ ਬਿਨਾਂ ਪੇਮੈਂਟ ਦਿੱਤੇ। ਤਾਂ ਆਪਾਂ ਨੂੰ ਕਿਤੇ ਨਾ ਕਿਤੇ ਸਮਝਣਾ ਚਾਹੀਦਾ ਕਿ ਇਹੋ ਜਿਹੀਆਂ ਵੀਡੀਓ ਆਪਾਂ ਨੂੰ ਦੇਖਣ ਨੂੰ ਨਾ ਮਿਲਣ, ਬਹੁਤ ਵਧੀਆ ਵਧੀਆ ਵੀਡੀਓ ਦੇਖਣ ਨੂੰ ਮਿਲਣ। ਮੈਂ ਵੀ ਵਧੀਆ ਵੀਡੀਓ ਤੇ ਰਿਐਕਸ਼ਨ ਕਰਾਂ, ਮੈਨੂੰ ਵੀ ਇਸ ਵੀਡੀਓ ਤੇ ਰਿਐਕਸ਼ਨ ਕਰਦੇ ਨੂੰ ਬਹੁਤ ਦੁੱਖ ਹੋ ਰਿਹਾ, ਪਰ ਮੈਂ ਤੁਹਾਨੂੰ ਮੈਂ ਤੁਹਾਨੂੰ ਇਹੀ ਵੀਡੀਓ ਰਾਹੀਂ ਦਿਖਾਉਣਾ ਚਾਹੁੰਦਾ ਸੀਗਾ ਕਿ ਭਰਾਵੋ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, ਪੰਜਾਬ ਦਾ ਜੇ ਆਪਾਂ ਭਲਾ ਕਰਨਾ, ਲੋਕਾਂ ਦਾ ਜੇ ਆਪਾਂ ਆਪਣੇ ਲੋਕਾਂ ਦਾ ਜੇ ਆਪਾਂ ਭਲਾ ਕਰਨਾ, ਉਹਨਾਂ ਨੂੰ ਸਪੋਰਟ ਕਰਨੀ ਹੈ, ਨਾ ਕਿ ਉਹਨਾਂ ਨਾਲ ਆਪਾਂ ਬੇਈਮਾਨੀ ਕਰਨੀ ਹੈ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਇਸ ਨਾਲ ਮੈਨੂੰ ਮੋਟੀਵੇਟ ਬਹੁਤ ਜ਼ਿਆਦਾ ਮਿਲਦਾ ਹੈ। ਧੰਨਵਾਦ।